ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਲਾਸ ਵਿੱਚ ਆਪਾਂ ਗੱਲ ਕਰਾਂਗੇ ਪੰਜਾਬੀ ਦੇ ਪ੍ਰਸਿੱਧ ਕਵੀ ਡਾਕਟਰ ਜਗਤਾਰ ਬਾਰੇ। ਡਾਕਟਰ ਜਗਤਾਰ ਜੋ ਕਿ ਪ੍ਰਸਿੱਧ ਗਜ਼ਲਕਾਰ ਦੇ ਤੌਰ 'ਤੇ ਵੀ ਜਿਹੜਾ ਇਹਨਾਂ ਨੂੰ ਜਾਣਿਆ ਜਾਂਦਾ ਗਾ। ਔਰ ਇਹ ਡਾਕਟਰ ਜਗਤਾਰ ਆ ਜੋ ਇੱਕ ਜੁਝਾਰਵਾਦੀ ਜਿਹੜੇ ਇਹ ਕਵੀ ਹੈਗੇ ਆ। ਜੇਕਰ ਆਪਾਂ ਇਹਨਾਂ ਦੇ ਜਨਮ ਦੀ ਗੱਲ ਕਰੀਏ ਤਾਂ ਜਨਮ ਜਿਹੜਾ ਇਹਨਾਂ ਦਾ 23 ਮਾਰਚ ਤੇ 1935 ਦੇ ਵਿੱਚ ਜਿਹੜਾ ਇਹਨਾਂ ਦਾ ਜਨਮ ਹੋਇਆ ਸੀਗਾ। ਔਰ ਇਹ ਜਨਮ ਕਿੱਥੇ ਹੋਇਆ ਸੀਗਾ? ਜ਼ਿਲ੍ਹਾ ਜਲੰਧਰ ਦੇ ਵਿੱਚ। ਕਿਉਂਕਿ ਆਪਾਂ ਨੂੰ ਪੇਪਰ ਦੇ ਵਿੱਚ ਜਿਹੜਾ ਜ਼ਿਲ੍ਹਾ ਅਕਸਰ ਹੀ ਕਿਸੇ ਨਾ ਕਿਸੇ ਰਾਈਟਰ ਦਾ ਜ਼ਰੂਰ ਪੁੱਛਿਆ ਜਾਂਦਾ, ਇਸ ਕਰਕੇ ਆਪਾਂ ਜ਼ਿਲ੍ਹਾ ਵੀ ਸਾਰੇ ਹੀ ਰਾਈਟਰਾਂ ਦਾ ਜਿਹੜਾ ਯਾਦ ਰੱਖਣਾ ਹੈਗਾ। ਪਿੰਡ ਜਿਹੜਾ ਇਹਨਾਂ ਦਾ ਸੀਗਾ ਰਾਜਗੁਮਾਲ ਸੀਗਾ। ਔਰ ਕਿਸ ਦੇ ਘਰ ਜਿਹੜਾ ਇਹਨਾਂ ਦਾ ਜਨਮ ਹੋਇਆ ਸੀਗਾ? ਪਿਤਾ ਨੱਥਾ ਸਿੰਘ ਦੇ ਘਰ ਜਿਹੜਾ ਇਹਨਾਂ ਦਾ ਜਨਮ ਹੋਇਆ ਸੀਗਾ। ਹੁਣ ਜਦੋਂ ਆਪਾਂ ਡਾਕਟਰ ਜਗਤਾਰ ਦੀ ਗੱਲ ਕਰਦੇ ਹੈਗੇ ਹਾਂ ਤਾਂ ਇਹਨਾਂ ਨੇ ਜਿਹੜਾ ਆਪਣਾ ਜੀਵਨ ਜਿਹੜਾ ਇਹਨਾਂ ਦਾ ਜੋ ਬੀਤਿਆ ਹੈਗਾ, ਉਹ ਇੱਕ ਤਰ੍ਹਾਂ ਦੇ ਨਾਲ ਆਪਾਂ ਕਹਿ ਸਕਦੇ ਹਾਂ ਆਮ ਲੁਕਾਈ ਦੇ ਵਿੱਚ ਹੀ ਬੀਤਿਆ ਸੀਗਾ। ਔਰ ਇਹ ਆਮ ਲੋਕਾਂ ਦੇ ਜਿਹੜੇ ਦਰਦ ਸੀਗੇ ਜਿਹੜੇ, ਉਸ ਨੂੰ ਵੀ ਇਹ ਭਲੀ ਭਾਂਤ ਜਿਹੜਾ ਜਾਣਦਾ ਸੀਗਾ। ਔਰ ਇਹਨਾਂ ਦੀ ਕਵਿਤਾ ਦੇ ਵਿੱਚ ਇਸੇ ਕਰਕੇ ਹੀ ਜਿਹੜੀ ਰੋਮਾਂਸ ਦੇ ਨਾਲੋਂ ਜਿਹੜੀ ਤਰਾਸਦੀ ਇਹਨਾਂ ਦੇ ਵਿੱਚ ਜਿਹੜੀ ਜ਼ਿਆਦਾ ਝਲਕਦੀ ਸਾਨੂੰ ਨਜ਼ਰ ਆਉਂਦੀ ਹੈਗੀ ਆ, ਕਿਉਂਕਿ ਜਿਹੜਾ ਇਹਨਾਂ ਦੀ ਜਿਹੜੀ ਇਹ ਤਰਾਸਦੀ ਹੈਗੀ ਆ ਉਹ ਆਮ ਲੋਕਾਂ ਦੇ ਨਾਲ ਸੀਗੀ, ਜਿਹਦੇ ਵਿੱਚ ਜਿਹੜੇ ਗਰੀਬ ਲੋਕ ਸੀਗੇ ਉਹਨਾਂ ਦੀ ਜਿਹੜੀ ਲੁੱਟ ਹੁੰਦੀ ਸੀਗੀ। ਠੀਕ ਹੈ, ਇਸੇ ਤਰ੍ਹਾਂ ਹੀ ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦੇ ਨੇ ਵੰਗਾਰਮਈ ਸੁਰ ਦੇ ਵਿੱਚ ਜਿਹੜੀ ਇੱਕ ਆਪਣੀ ਜਿਹੜੀ ਰਚਨਾ ਜਾਂ ਕਵਿਤਾ ਆਪਣੀ ਜਿਹੜੀ ਇਹਨਾਂ ਨੇ ਪੇਸ਼ ਕੀਤੀ ਹੈਗੀ ਆ। ਔਰ ਜਿਹੜਾ ਇਹਨਾਂ ਦਾ ਜੁਝਾਰਵਾਦ ਸੀਗਾ ਇਹ ਦੋ ਤਰ੍ਹਾਂ ਦੇ ਨਾਲ ਜਿਹੜਾ ਸਾਹਮਣੇ ਆਉਂਦਾ ਗਾ। ਇੱਕ ਤਾਂ ਜਿਹੜਾ ਜੁਝਾਰ ਹੁੰਦਾ ਸੱਤਾ ਦੇ ਨਾਲ ਹੈ ਤੇ ਦੂਸਰਾ ਜਿਹੜਾ ਹੈਗਾ ਉਹ ਚੌਗਿਰਦੇ ਦੇ ਨਾਲ ਹੈਗਾ।
ਹੁਣ ਜੋ ਡਾਕਟਰ ਜਗਤਾਰ ਸੀਗੇ, ਇਹਨਾਂ ਦਾ ਜਿਹੜਾ ਸੰਘਰਸ਼ ਜਿਹੜਾ ਇਹਨਾਂ ਦਾ ਰਿਹਾ ਗਾ ਜਾਂ ਇਹਨਾਂ ਦਾ ਜਿਹੜਾ ਜ਼ਿਆਦਾਤਰ ਜੁਝਾਰ ਸੀਗਾ ਜਿਹੜਾ ਇਹਨਾਂ ਦਾ ਸੀਗਾ ਜਿਹੜਾ ਚੌਗਿਰਦੇ ਦੇ ਨਾਲ ਜਿਹੜਾ ਜ਼ਿਆਦਾ ਸੀਗਾ, ਇੱਕ ਸਿਸਟਮ ਦੇ ਨਾਲ ਜਿਹੜੀ ਇਹਨਾਂ ਦੀ ਲੜਾਈ ਸੀਗੀ। ਔਰ ਇਹ ਲੜਾਈ ਇਹਨਾਂ ਦੀ ਜਿਹੜੀ ਸੀਗੀ ਉਹ ਸ਼ਾਂਤਮਈ ਢੰਗ ਦੇ ਨਾਲ ਸੀਗੀ। ਸ਼ਾਂਤਮਈ ਢੰਗ ਦੇ ਨਾਲ ਇਹ ਜਿਹੜੀ ਗੱਲ ਕਰਦੇ ਸੀਗੇ, ਲੜਦੇ ਸੀਗੇ, ਇੱਕ ਗਰੀਬੀ ਦੇ ਨਾਲ ਜਿਹੜੀ ਇਹਨਾਂ ਦੀ ਲੜਾਈ ਸੀਗੀ। ਔਰ ਇੱਕ ਪ੍ਰਤਿਭਾਸ਼ੀਲ ਇਹ ਸ਼ਾਇਰ ਸੀਗੇ। ਇਹਨਾਂ ਦੀ ਇੱਕ ਪ੍ਰਸਿੱਧ ਇਹਨਾਂ ਦੀ ਜਿਹੜੀ ਰਚਨਾ ਹੈਗੀ ਆ ਜੁਗਨੂ, ਦੀਵਾ ਤੇ ਦਰਿਆ, ਜਿਸ 'ਤੇ ਇਹਨਾਂ ਨੂੰ ਸਾਹਿਤ ਅਕਾਦਮੀ ਜਿਹੜਾ ਅਵਾਰਡ ਵੀ ਇਹਨਾਂ ਨੂੰ ਜਿਹੜਾ ਮਿਲਿਆ ਹੋਇਆ ਸੀਗਾ। ਔਰ ਇਹ 1995 ਦੇ ਵਿੱਚ ਇਹਨਾਂ ਨੂੰ ਜਿਹੜਾ ਅਵਾਰਡ ਦੇ ਨਾਲ ਸਨਮਾਨਿਤ ਵੀ ਕੀਤਾ ਗਿਆ ਸੀਗਾ। ਡਾਕਟਰ ਜਗਤਾਰ ਸੀਗੇ ਜਿਹੜੇ, ਜ਼ਿਆਦਾਤਰ ਅਸੀਂ ਇਹਨੂੰ ਇੱਕ ਗਜ਼ਲਕਾਰ ਦੇ ਤੌਰ 'ਤੇ ਹੀ ਅਸੀਂ ਇਸ ਨੂੰ ਜਾਣਦੇ ਹੈਗੇ ਹਾਂ। ਇਹਨਾਂ ਨੇ ਬੇਸ਼ੱਕ ਆਪਣੀ ਜਿਹੜੀ ਸਿਰਜਣਾ ਦਾ ਜਿਹੜਾ ਆਰੰਭ ਇਹਨਾਂ ਨੇ ਕੀਤਾ ਸੀਗਾ, ਉਹ ਉਰਦੂ ਦੇ ਵਿੱਚ ਜੋ ਕਹਾਣੀਆਂ ਮਿਲਦੀਆਂ ਹੈਗੀਆਂ ਉਸ ਤੋਂ ਜਿਹੜਾ ਇਹਨਾਂ ਨੇ ਕੀਤਾ ਸੀਗਾ। ਪ੍ਰਸਿੱਧ ਗਜ਼ਲਗੋ ਹੋਏ ਹੈਗੇ ਆ। ਔਰ ਇਹਨਾਂ ਨੂੰ ਡਾਕਟਰ ਜਿਹੜੇ ਸਤਿੰਦਰ ਸਿੰਘ ਸੀਗੇ ਇੱਕ, ਜੋ ਕਿ ਇਹਨਾਂ ਨੂੰ ਗਜ਼ਲ ਦਾ ਵੱਡਾ ਸ਼ਾਇਰ ਕਹਿੰਦੇ ਆ। ਡਾਕਟਰ ਸਤਿੰਦਰ ਸਿੰਘ ਨੇ ਇਹਨਾਂ ਨੂੰ ਗਜ਼ਲ ਦਾ ਵੱਡਾ ਸ਼ਾਇਰ ਕਿਹਾ ਗਾ। ਇਸੇ ਤਰ੍ਹਾਂ ਹੀ ਦਵਿੰਦਰ ਸਤਿਆਰਥੀ ਜਿਹੜੇ ਹੋਏ ਆ, ਦਵਿੰਦਰ ਸਤਿਆਰਥੀ ਦੇ ਵੱਲੋਂ ਇਹਨਾਂ ਨੂੰ ਯੁੱਗ ਅਨੁਕੂਲ ਚੇਤਨਾ ਦਾ ਕਵੀ ਕਿਹਾ ਗਿਆ ਸੀਗਾ। ਯੁੱਗ ਅਨੁਕੂਲ ਚੇਤਨਾ ਦਾ ਕਵੀ ਕਿਹਾ ਗਿਆ ਇਹਨਾਂ ਨੂੰ। ਇਸੇ ਤਰ੍ਹਾਂ ਹੀ ਇੱਕ ਹੋਰ ਰਾਈਟਰ ਹੈਗਾ ਗੁਰਬਚਨ ਸਿੰਘ। ਗੁਰਬਚਨ ਸਿੰਘ ਨੇ ਇਹਨਾਂ ਨੂੰ ਕਿਹਾ ਸੀਗਾ ਅਣਸੁਣੀਆਂ ਦਸਤਕਾਂ ਦਾ ਕਵੀ। ਅਣਸੁਣੀਆਂ ਦਸਤਕਾਂ ਦਾ ਜਿਹੜਾ ਇਹਨਾਂ ਨੂੰ ਕਵੀ ਕਿਹਾ ਸੀਗਾ।
ਇਹਨਾਂ ਦੀ ਜਿਹੜੀ ਪਹਿਲੀ ਜੋ ਇਹਨਾਂ ਦੀ ਰਚਨਾ ਹੈਗੀ ਆ ਡਾਕਟਰ ਜਗਤਾਰ ਦੀ, ਉਹ 1953 ਦੇ ਵਿੱਚ ਲੋਕ ਸਾਹਿਤ ਦੇ ਵਿੱਚ ਛਪੀ ਸੀਗੀ। ਔਰ ਜੇਕਰ ਆਪਾਂ ਗੱਲ ਕਰੀਏ ਇਹਨਾਂ ਦੇ ਪਾਕਿਸਤਾਨ ਦੇ ਵਿੱਚ, ਤਾਂ ਪਾਕਿਸਤਾਨ ਦੇ ਵਿੱਚ ਇਹਨਾਂ ਦਾ ਜਿਹੜਾ ਚੋਣਵੀਆਂ ਕਵਿਤਾਵਾਂ ਦਾ ਜੋ ਸੰਗ੍ਰਹਿ ਸੀਗਾ, ਚੋਣਵੀਆਂ ਕਵਿਤਾਵਾਂ ਦਾ ਸੰਗ੍ਰਹਿ, ਜੋ ਕਿ ਕਹਿਕਸ਼ਾਂ ਸਿਰਲੇਖ ਹੇਠ ਛਪਿਆ ਸੀਗਾ। ਕਹਿਕਸ਼ਾਂ ਸਿਰਲੇਖ ਦੇ ਹੇਠ ਪ੍ਰਕਾਸ਼ਿਤ ਹੋਇਆ ਸੀਗਾ, ਕਿਉਂਕਿ ਇਹਨਾਂ ਨੇ ਜੋ ਪਾਕਿਸਤਾਨੀ ਸਾਹਿਤ ਜੋ ਕਿਰਤਾਂ ਸੀਗਾ, ਉਹਨਾਂ ਨੂੰ ਇਹਨਾਂ ਨੇ ਗੁਰਮੁਖੀ ਲਿਪੀ ਵਿੱਚ ਅੰਤਰ ਜਿਹੜਾ ਇਹਨਾਂ ਨੇ ਕੀਤਾ ਸੀਗਾ। ਇਸ ਤੋਂ ਇਲਾਵਾ ਇਹਨਾਂ ਨੇ ਦੇਸ਼ਾਂ ਵਿਦੇਸ਼ਾਂ ਦੀ ਜਿਹੜੀ ਯਾਤਰਾ ਵੀ ਇਹਨਾਂ ਨੇ ਕੀਤੀ ਹੈਗੀ ਆ। ਇੱਕ ਇਹਨਾਂ ਦਾ ਮਿਲਦਾ ਹੈਗਾ ਹਰ ਮੋੜ 'ਤੇ ਸਲੀਬਾਂ, ਕਈ ਵਾਰੀ ਪੁੱਛ ਲੈਂਦੇ ਹੈਗੇ ਆ, ਹਰ ਮੋੜ 'ਤੇ ਸਲੀਬਾਂ। ਤਾਂ ਇਹ ਜਿਹੜਾ ਇਹਨਾਂ ਦਾ ਸੀਗਾ, ਇਹਨਾਂ ਦੀ ਇੱਕ ਮੁਸਲਸਲ ਗਜ਼ਲ ਸੀਗੀ ਇਹਨਾਂ ਦੀ। ਡਾਕਟਰ ਜਗਤਾਰ ਦੀ ਇਹ ਮੁਸਲਸਲ ਗਜ਼ਲ ਕਹਿੰਦੇ ਆ ਇਸ ਨੂੰ। ਗਜ਼ਲ ਆ ਜਿਹੜਾ, ਗਜ਼ਲ ਨੂੰ ਅਰੂਜ ਦੇ ਵਿੱਚ ਫਾਰਸੀ ਦਾ ਜਿਹੜਾ ਛੰਦ ਸ਼ਾਇਦ ਹੈਗਾ ਇਹ ਪਿੰਗਲ ਦੇ ਵਿੱਚ ਵੀ, ਜਿਸ ਨੂੰ ਜਿਹੜਾ ਇੱਕ ਇਹਨਾਂ ਦਾ ਜਿਹੜਾ ਗ੍ਰੰਥ ਹੈਗਾ ਪਿੰਗਲ, ਪਿੰਗਲ ਰਿਸ਼ੀ ਦਾ, ਪਿੰਗਲ ਰਿਸ਼ੀ ਵੀ ਕਹਿੰਦੇ ਆ, ਜੋ ਕਿ ਗਜ਼ਲ ਦੇ ਨਾਲ ਜਿਹੜਾ ਸੰਬੰਧ ਰੱਖਦਾ ਹੈਗਾ। ਕਿਉਂਕਿ ਡਾਕਟਰ ਜਗਤਾਰ ਸੀਗਾ ਜਿਹੜੇ ਅਰੂਜ ਦੇ ਬਾਰੇ ਕਾਫੀ ਕੁਛ ਇਹ ਜਾਣਦਾ ਸੀ, ਇਸ ਕਰਕੇ ਇਸ ਨੂੰ ਜਿਹੜਾ ਪ੍ਰਸਿੱਧ ਗਜ਼ਲਗੋ ਇਹਨਾਂ ਨੂੰ ਕਹਿ ਦਿੰਦੇ ਹੈਗੇ ਆ। ਇਸੇ ਤਰ੍ਹਾਂ ਹੀ ਅੱਗੇ ਆਪਾਂ ਜੇਕਰ ਗੱਲ ਕਰੀਏ ਡਾਕਟਰ ਜਗਤਾਰ ਦੇ ਰਚਨਾਵਾਂ ਦੀ ਗੱਲ ਕਰੀਏ, ਇਹਨਾਂ ਦੇ ਕਾਵਿ ਸੰਗ੍ਰਹਿਾਂ ਦੀ ਗੱਲ ਕਰੀਏ, ਤਾਂ ਸਭ ਤੋਂ ਜਿਹੜਾ ਪਹਿਲਾ ਇਹਨਾਂ ਦਾ ਕਾਵਿ ਸੰਗ੍ਰਹਿ ਆਉਂਦਾ ਉਹ ਹੈ ਰੁੱਤਾਂ ਰੰਗਲੀਆਂ।
ਰੁੱਤਾਂ ਰੰਗਲੀਆਂ 1957 ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀ। ਦੂਸਰਾ ਜਿਹੜਾ ਇਹਨਾਂ ਦਾ ਹੈਗਾ ਤਲਖੀਆਂ ਰੰਗੀਨੀਆਂ, ਜਿਹੜਾ ਕਿ 1960 ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ। ਇਸੇ ਤਰ੍ਹਾਂ ਹੀ ਇਹਨਾਂ ਦਾ ਦੁੱਧ ਪੱਥਰੀ ਇੰਪੋਰਟੈਂਟ ਹੈਗਾ, 1961, ਅਧੂਰਾ ਆਦਮੀ 1967, ਲਹੂ ਦੇ ਨਕਸ਼ 1973, ਛਾਂਗਿਆ ਰੁੱਖ 1976, ਸ਼ੀਸ਼ੇ ਦੇ ਜੰਗਲ 1980, ਜਜ਼ੀਰਿਆਂ ਵਿੱਚ ਘਿਰਿਆ ਸਮੁੰਦਰ। ਨੈਕਸਟ ਹੈਗਾ ਜਿਹੜਾ ਜਜ਼ੀਰਿਆਂ ਵਿੱਚ ਘਿਰਿਆ ਸਮੁੰਦਰ 1985, ਚਨੁੱਕਰੀ ਸ਼ਾਮ 1990, ਜੁਗਨੂੰ ਦੀਵਾ ਤੇ ਦਰਿਆ, ਜਿਸ 'ਤੇ ਇਹਨਾਂ ਨੂੰ ਜਿਹੜਾ ਸਾਹਿਤ ਅਕਾਦਮੀ ਦਾ ਜਿਹੜਾ ਅਵਾਰਡ ਵੀ ਇਹਨਾਂ ਨੂੰ ਮਿਲਿਆ ਹੋਏਗਾ, ਜਿਹੜਾ ਕਿ 1992 ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ ਤੇ ਇਸ ਨੂੰ 1995 ਦੇ ਵਿੱਚ ਜਿਹੜਾ ਸਾਹਿਤ ਅਕਾਦਮੀ ਅਵਾਰਡ ਜਿਹੜਾ ਇਸ 'ਤੇ ਮਿਲ ਗਿਆ ਸੀਗਾ। ਅੱਖਾਂ ਵਾਲੀਆਂ ਪੈੜਾਂ 1999, ਮੇਰੇ ਅੰਦਰ ਇੱਕ ਸਮੁੰਦਰ 2001 ਦੇ ਵਿੱਚ, ਪ੍ਰਵੇਸ਼ ਦੁਆਰ 2003, ਹਰ ਮੋੜ 'ਤੇ ਸਲੀਬਾਂ, ਇਹ ਵੀ ਇਹਨਾਂ ਦਾ ਕਾਫੀ ਇੰਪੋਰਟੈਂਟ ਆ। ਹਰ ਮੋੜ 'ਤੇ ਸਲੀਬਾਂ, ਹਰ ਪੈਰ 'ਤੇ ਹਨੇਰਾ, ਫਿਰ ਵੀ ਅਸੀਂ ਰੁਕੇ ਨਾ, ਸਾਡਾ ਵੀ ਦੇਖ ਜੇਰਾ। ਆਖਰੀ ਜਿਹੜਾ ਇਹਨਾਂ ਦਾ ਕਾਵਿ ਸੰਗ੍ਰਹਿ ਸੀ, ਉਹ ਸੀਗਾ ਮੋਮ ਦੇ ਲੋਕ, ਜਿਹੜਾ ਕਿ 2006 ਦੇ ਵਿੱਚ ਜਿਹੜਾ ਇਹ ਪ੍ਰਕਾਸ਼ਿਤ ਹੋਇਆ ਸੀਗਾ। ਇਸੇ ਤਰ੍ਹਾਂ ਜੇਕਰ ਆਪਾਂ ਇਹਨਾਂ ਦੇ ਕਾਵਿ ਸੰਗ੍ਰਹਿਾਂ ਦੀ ਗੱਲ ਕਰੀਏ ਤਾਂ ਇਹਨਾਂ ਦਾ ਜਿਹੜਾ ਪੰਜਾਬੀ ਸੱਭਿਆਚਾਰ ਦੀ ਜਿਹੜੀ ਆਪਾਂ ਪੁਸਤਕ ਦੀ ਗੱਲ ਕਰੀਏ, ਇਹਨਾਂ ਦੀ ਕਿਹੜੇ ਕਾਵਿ ਸੰਗ੍ਰਹਿ ਨੂੰ ਕਿਹਾ ਜਾਂਦਾ ਗਾ, ਤਾਂ ਉਹ ਕਿਹਾ ਜਾਂਦਾ ਗਾ ਰੁੱਤਾਂ ਰੰਗਲੀਆਂ ਨੂੰ। ਇਹਨੂੰ ਪੰਜਾਬੀ ਸੱਭਿਆਚਾਰ ਦੀ ਤਸਵੀਰ ਵੀ ਕਿਹਾ ਜਾਂਦਾ, ਇਸ ਨੂੰ ਪੰਜਾਬੀ ਸੱਭਿਆਚਾਰ ਦੀ ਮੂੰਹ ਬੋਲਦੀ ਤਸਵੀਰ ਇਹਨੂੰ ਕਿਹਾ ਜਾਂਦਾ ਗਾ। ਇਹਦੇ ਵਿੱਚ ਜਿਹੜੇ ਇਹਨਾਂ ਦੇ ਗੀਤ ਵੀ ਦਿੱਤੇ ਹੋਏ ਹੈਗੇ ਆ ਪੰਜਾਬੀ ਸੱਭਿਆਚਾਰ ਦੇ ਨਾਲ, ਇਹਨੂੰ ਗੀਤਾਂ ਦਾ ਸੰਗ੍ਰਹਿ ਵੀ ਕਹਿ ਦਿੰਦੇ ਆ। ਔਰ ਇਹਦੇ ਵਿੱਚ ਇਹ ਜਿਹੜਾ ਪੇਂਡੂ ਜੀਵਨ ਦੇ ਨਾਲ ਸੰਬੰਧਿਤ ਜਿਹੜੇ ਇਹਦੇ ਵਿੱਚ ਗੀਤ ਜਿਹੜੇ ਦਿੱਤੇ ਹੋਏ ਆ। ਔਰ ਰੁੱਤਾਂ ਰੰਗਲੀਆਂ ਜੋ ਕਾਵਿ ਸੰਗ੍ਰਹਿ ਹੈ, ਇਸ ਨੂੰ ਡਾ.ਜਗਤਾਰ ਦੀ ਜਿਹੜੀ ਕੱਚੀ ਉਮਰ ਦੀ ਜਿਹੜੀ ਸ਼ਾਇਰੀ ਵੀ ਇਸ ਨੂੰ ਕਹਿ ਦਿੰਦੇ ਹੈਗੇ ਆ। ਇਸੇ ਤਰ੍ਹਾਂ ਇਹਨਾਂ ਦਾ ਜਿਹੜਾ ਕਾਵਿ ਸੰਗ੍ਰਹਿ ਇੱਕ ਹੈਗਾ ਤਲਖੀਆਂ ਰੰਗੀਨੀਆਂ। ਤਲਖੀਆਂ ਰੰਗੀਨੀਆਂ ਜਿਹੜਾ ਇਹਨਾਂ ਦਾ ਕਾਵਿ ਸੰਗ੍ਰਹਿ ਹੈਗਾ, ਇਹਦੇ ਵਿੱਚ ਵੀ ਇਹਨਾਂ ਦੇ ਗੀਤ ਦਿੱਤੇ ਹੋਏ ਆ, ਗਜ਼ਲ ਹੈਗੇ ਆ ਅਤੇ ਕਵਿਤਾਵਾਂ ਦਾ ਇਹ ਸੰਗ੍ਰਹਿ ਹੈਗਾ। ਔਰ ਇਹਦੇ ਵਿੱਚ ਜਾ ਕੇ ਇਹ ਪ੍ਰਗਤੀਵਾਦੀ ਰੁਝਾਨ ਦੇ ਵੱਲ ਜਿਹੜੇ ਇਹ ਹੋ ਜਾਂਦੇ ਹੈਗੇ ਆ। ਜੇਕਰ ਆਪਾਂ ਇਹਨਾਂ ਦੇ ਕਾਫੀ ਇੰਪੋਰਟੈਂਟ ਆ ਇਹਨਾਂ ਦਾ ਦੁੱਧ ਪੱਥਰੀ ਜਿਹੜਾ ਕਾਵਿ ਸੰਗ੍ਰਹਿ ਆ, ਜਿਹੜਾ ਕਿ 1961 ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਕਈ ਵਾਰੀ ਪੁੱਛ ਲੈਂਦੇ ਇਹਨਾਂ ਦਾ ਪ੍ਰਗਤੀਵਾਦੀ ਕਾਵਿ ਸੰਗ੍ਰਹਿ ਕਿਹੜਾ ਗਾ, ਤਾਂ ਇਹ ਜਿਹੜਾ ਦੁੱਧ ਪੱਥਰੀ ਕਾਵਿ ਸੰਗ੍ਰਹਿ ਇਹਨਾਂ ਦਾ ਪ੍ਰਗਤੀਵਾਦੀ ਕਾਵਿ ਸੰਗ੍ਰਹਿ ਆ, ਜਿਹਦੇ ਵਿੱਚ ਨਜ਼ਮਾਂ ਅਤੇ ਗਜ਼ਲਾਂ ਦੀ ਗੱਲ ਕਰਦੇ ਇਹ ਇਹਨਾਂ ਦਾ ਨਜ਼ਮਾਂ ਅਤੇ ਗਜ਼ਲਾਂ ਦਾ ਜਿਹੜਾ ਇਹ ਸੰਗ੍ਰਹਿ ਹੈਗਾ। ਫਿਰ ਇਹਨਾਂ ਦਾ ਜਿਹੜਾ ਅਧੂਰਾ ਆਦਮੀ ਜਿਹੜਾ ਇਹਨਾਂ ਦਾ ਕਾਵਿ ਸੰਗ੍ਰਹਿ ਆ, ਇਹਦੇ ਵਿੱਚ ਜਾ ਕੇ ਇਹਨਾਂ 'ਤੇ ਜਿਹੜਾ ਪ੍ਰਯੋਗਸ਼ੀਲ ਲਹਿਰ ਦਾ ਪ੍ਰਭਾਵ ਜਿਹੜਾ ਇਹਨਾਂ 'ਤੇ ਪੈ ਜਾਂਦਾ ਗਾ।
ਔਰ ਇਸੇ ਤਰ੍ਹਾਂ ਹੀ ਇਹਨਾਂ ਦਾ ਜਿਹੜਾ ਸਭ ਤੋਂ ਜਿਹੜਾ ਇੰਪੋਰਟੈਂਟ, ਜਿਸ ਨਾਲ ਸੰਬੰਧਿਤ ਕਾਫੀ ਵਾਰ ਜਿਹੜੇ ਪ੍ਰਸ਼ਨ ਵੀ ਪੁੱਛੇ ਜਾ ਚੁੱਕੇ ਆ, ਲਹੂ ਦੇ ਨਕਸ਼ ਜਿਹੜਾ ਇਹਨਾਂ ਦਾ ਪੁੱਛਿਆ ਜਾਂਦਾ, ਜਿਹੜਾ ਕਿ ਨਕਸਲਬਾੜੀ ਲਹਿਰ ਦੇ ਨਾਲ ਇਹ ਸੰਬੰਧਿਤ ਹੈਗਾ। ਪੁੱਛਿਆ ਜਾਂਦਾ ਡਾਕਟਰ ਜਗਤਾਰ ਦਾ ਨਕਸਲਬਾੜੀ ਲਹਿਰ ਦੇ ਨਾਲ ਸੰਬੰਧਿਤ ਜਿਹੜਾ ਕਾਵਿ ਸੰਗ੍ਰਹਿ ਕਿਹੜਾ ਗਾ ਜਾਂ ਰਚਨਾ ਕਿਹੜੀ ਆ, ਤਾਂ ਉਹ ਆ ਜਾਂਦਾ ਲਹੂ ਦੇ ਨਕਸ਼। ਇਸੇ ਤਰ੍ਹਾਂ ਹੀ ਇਹਨਾਂ ਦਾ ਜੋ ਪਹਿਲਾ ਜੋ ਇਹਨਾਂ ਦੇ ਗਜ਼ਲ ਸੰਗ੍ਰਹਿਾਂ ਦੀ ਜਿਹੜੀ ਪੁਸਤਕ ਮੰਨੀ ਜਾਂਦੀ ਹੈ, ਉਹ ਆ ਸ਼ੀਸ਼ੇ ਦਾ ਜੰਗਲ, ਜਿਸ ਦਾ ਹਵਾਲਾ ਗੂਗਲ 'ਤੇ ਜਿਹੜਾ ਵੀ ਦਿੱਤਾ ਹੋਇਆ ਹੈਗਾ, ਪਰ ਇਹਦੇ ਵਿੱਚ ਥੋੜ੍ਹਾ ਡਾਊਟ ਵੀ ਰਹਿੰਦਾ ਇਹਦੇ ਵਿੱਚ। ਸ਼ੀਸ਼ੇ ਦਾ ਜੰਗਲ ਜਿਹੜਾ ਇਹਨਾਂ ਦਾ ਇਹ ਗਜ਼ਲਾਂ ਦਾ ਜਿਹੜਾ ਸੰਗ੍ਰਹਿ ਹੈਗਾ, ਜਿਹਦੇ ਵਿੱਚ ਉਹ ਗਮੀ ਦੇ ਜਿਹੜੇ ਭਾਵਾਂ ਨੂੰ ਜਿਹੜਾ ਵਿਅਕਤ ਇਹਦੇ ਵਿੱਚ ਕਰਦੇ ਹੈਗੇ ਆ। ਇਹਨਾਂ ਦਾ ਜਿਹੜਾ ਜੁਝਾਰਵਾਦੀ ਜੋ ਕਾਵਿ ਸੰਗ੍ਰਹਿ ਇਹਨਾਂ ਦਾ ਹੈਗਾ, ਉਹ ਹੈਗਾ ਛਾਂਗਿਆ ਰੁੱਖ, ਜਿਹਦੇ ਵਿੱਚ ਇਹ ਵਰਗ ਸੰਘਰਸ਼ ਦੀ, ਵਰਤਮਾਨ ਸੰਘਰਸ਼ ਦੀ ਗੱਲ ਕਰਦੇ ਹੈਗੇ। ਇਹਦੇ ਵਿੱਚ ਇਹ ਇਤਿਹਾਸਕ ਚੇਤਨਾ ਦੀ ਇਹ ਗੱਲ ਕਰਦੇ ਹੈਗੇ ਆ ਔਰ ਇਹ ਜੁਝਾਰਵਾਦੀ ਰੁਚੀਆਂ ਦੇ ਨਾਲ ਜਿਹੜਾ ਇਹਨਾਂ ਦਾ ਸੰਬੰਧ ਹੈਗਾ। ਕਈ ਵਾਰੀ ਡਾਕਟਰ ਜਗਤਾਰ ਦਾ ਪੰਜਾਬ ਸੰਕਟ ਦੇ ਨਾਲ ਸੰਬੰਧਿਤ ਜਿਹੜਾ ਕਾਵਿ ਸੰਗ੍ਰਹਿ ਵੀ ਜਿਹੜਾ ਪੁੱਛਿਆ ਜਾਂਦਾ ਹੈਗਾ, ਤਾਂ ਉਹ ਕਿਹੜਾ ਹੈਗਾ? ਤਾਂ ਉਹ ਜਿਹੜਾ ਹੈਗਾ ਜਜ਼ੀਰਿਆਂ ਵਿੱਚ ਘਿਰਿਆ ਸਮੁੰਦਰ। ਜਜ਼ੀਰਿਆਂ ਵਿੱਚ ਘਿਰਿਆ ਸਮੁੰਦਰ ਜਿਹੜਾ ਇਹਨਾਂ ਦਾ ਪੰਜਾਬ ਸੰਕਟ ਦੇ ਨਾਲ ਸੰਬੰਧਿਤ ਹੈਗਾ। ਇਹਦੇ ਵਿੱਚ ਵੀ ਇਹਨਾਂ ਦੀਆਂ ਕਵਿਤਾਵਾਂ ਦਿੱਤੀਆਂ ਹੋਈਆਂ ਅਤੇ ਗਜ਼ਲਾਂ ਇਹਦੇ ਵਿੱਚ ਦਿੱਤੀਆਂ ਹੋਈਆਂ ਹੈਗੀਆਂ ਔਰ ਨਾਲ ਹੀ ਇਹਦੇ ਵਿੱਚ ਸਮਕਾਲੀ ਜੀਵਨ ਦੀਆਂ ਜਿਹੜੀਆਂ ਤਲਖ ਸਮੱਸਿਆਵਾਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਵੀ ਇਹ ਪੇਸ਼ ਕਰਦੇ ਆ, ਸਾਹਮਣੇ ਲੈ ਕੇ ਆਉਂਦੇ ਆ। ਇਹਨਾਂ ਦਾ ਜਿਹੜਾ ਨਿਰੋਲ ਜੇਕਰ ਗਜ਼ਲਾਂ ਦਾ ਸੰਗ੍ਰਹਿ ਪੁੱਛ ਲੈਣ, ਜਿਹਦੇ ਵਿੱਚ ਇਕੱਲੀਆਂ ਗਜ਼ਲਾਂ ਹੀ ਦਿੱਤੀਆਂ ਹੋਈਆਂ, ਨਿਰੋਲ ਗਜ਼ਲਾਂ ਦਾ ਜਿਹੜਾ ਇਹਨਾਂ ਦਾ ਸੰਗ੍ਰਹਿ ਆ, ਉਹ ਹੈਗਾ ਜੁਗਨੂ ਦੀਵਾ ਤੇ ਦਰਿਆ। ਜੁਗਨੂ ਦੀਵਾ ਤੇ ਦਰਿਆ, ਜਿਸ 'ਤੇ ਸਾਹਿਤ ਅਕਾਦਮੀ ਦਾ ਜਿਹੜਾ ਅਵਾਰਡ ਵੀ ਮਿਲਿਆ ਹੋਇਆ ਹੈਗਾ।
ਇਸ ਦੇ ਵਿੱਚ ਜਿਹੜਾ ਮੂਲ ਜੇਕਰ ਆਪਾਂ ਥੀਮ ਦੀ ਗੱਲ ਕਰੀਏ, ਵਿਸ਼ੇ ਦੀ ਗੱਲ ਕਰੀਏ, ਤਾਂ ਪੰਜਾਬ ਪਿਆਰ ਦੀ ਇਹ ਗੱਲ ਕਰਦੇ ਹੈਗੇ ਆ, ਪੰਜਾਬ ਪਿਆਰ ਦੀ ਗੱਲ ਕਰਦੇ ਆ, ਮਾਨਵੀ ਅਸਤਿਤਵ ਦੀ ਗੱਲ ਕਰਦੇ ਹੈਗੇ ਆ। ਇਹ ਵੀ ਇਹਦੇ ਵਿੱਚ ਜਿਹੜੀ ਇਹਨਾਂ ਦੀ ਸੁਰ ਹੈਗੀ ਉਹ ਪ੍ਰਗਤੀਸ਼ੀਲ ਜਿਹੜੀ ਹੋ ਜਾਂਦੀ ਹੈਗੀ ਆ। ਤਾਂ ਇਹ ਸੀ ਇਹਨਾਂ ਦੇ ਜਿਹੜੇ ਡਾਕਟਰ ਜਗਤਾਰ ਦੇ ਕਾਵਿ ਸੰਗ੍ਰਹਿ ਸੀਗੇ। ਇਸ ਤੋਂ ਇਲਾਵਾ ਜੇਕਰ ਆਪਾਂ ਡਾਕਟਰ ਜਗਤਾਰ ਦੀਆਂ ਜਿਹੜੀਆਂ ਪ੍ਰਸਿੱਧ ਜੇਕਰ ਕਵਿਤਾਵਾਂ ਦੀ ਗੱਲ ਕਰੀਏ, ਤਾਂ ਇਹਨਾਂ ਦੀਆਂ ਪ੍ਰਸਿੱਧ ਜਿਹੜੀਆਂ ਕਵਿਤਾਵਾਂ ਹੈਗੀਆਂ,
Release the volume keys to turn on TalkBack.
ਜਿਨ੍ਹਾਂ ਦੇ ਵਿੱਚੋਂ ਹਰ ਮੋੜ 'ਤੇ ਸਲੀਬਾਂ, ਜਿਸ ਦਾ ਆਪਾਂ ਜ਼ਿਕਰ ਕਾਫੀ ਵਾਰ ਕਰ ਚੁੱਕੇ ਹਾਂ, ਕੋਈ ਮਜਬੂਰੀ ਨਹੀਂ, ਰੁੱਖਾਂ ਹੇਠ ਛੁਪ ਕੇ, ਰੌਸ਼ਨੀ ਦਾ ਦੌਰ, ਹੌਸਲਾ, ਤੇਰਾ ਮਿਲਣਾ ਹਵਾ ਜਿਹਾ ਲੱਗਦਾ, ਤੇਰਾ ਮਿਲਣਾ ਹਵਾ ਜਿਹਾ ਲੱਗਦਾ। ਇਸੇ ਤਰ੍ਹਾਂ ਹੀ ਇਹਨਾਂ ਦਾ ਹੋਰ ਜੇਕਰ ਆਪਾਂ ਗੱਲ ਕਰੀਏ ਇਹਨਾਂ ਦੀਆਂ ਕਵਿਤਾਵਾਂ ਦੀ, ਤਾਂ ਮਾਇਆ ਜਾਲ ਇਹਨਾਂ ਦੀ ਜਿਹੜੀ ਕਵਿਤਾ ਹੈਗੀ ਆ, ਮਾਇਆ ਜਾਲ, ਮੋਮਬੱਤੀਆਂ ਕਵਿਤਾ ਹੈਗੀ ਇਹਨਾਂ ਦੀ, ਵਸੀਅਤ ਕਵਿਤਾ ਹੈਗੀ ਇਹਨਾਂ ਦੀ, ਚੁੱਪ ਦੇ ਜਜ਼ੀਰੇ। ਜਿਹੜੀ ਵਸੀਅਤ ਹੈ ਵੀ ਇਹਨਾਂ ਦੀ ਪੰਜਾਬ ਦੇ ਜਿਹੜੇ ਸੰਕਟ ਦੇ ਨਾਲ ਇਹਨਾਂ ਦੀ ਸੰਬੰਧਿਤ ਕਵਿਤਾ ਹੈਗੀ ਆ। ਆਪਣੇ ਜਿਸਮ 'ਤੇ ਇਹਨਾਂ ਦੀ ਜਿਹੜੀ ਕਵਿਤਾ ਹੈਗੀ ਇੱਕ, ਕੋਈ ਮਜਬੂਰੀ ਨਹੀਂ, ਇਹ ਵੀ ਇਹਨਾਂ ਦੀ ਇੱਕ ਪ੍ਰਸਿੱਧ ਜਿਹੜੀ ਗਜ਼ਲ ਹੈਗੀ ਆ। ਤਾਂ ਇਹ ਸੀਗਾ ਜਿਹੜਾ ਡਾਕਟਰ ਜਗਤਾਰ। ਉਮੀਦ ਕਰਦੇ ਹਾਂ ਇਹ ਜਾਣਕਾਰੀ ਜਿਹੜੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਮਿਲਦੇ ਹਾਂ ਨੈਕਸਟ ਕਲਾਸ ਦੇ ਵਿੱਚ। ਧੰਨਵਾਦ।